ਜਦ ਮੈਨੂੰ ਕਹਿੰਦੀ ਇਤਨੀ ਭੀੜ ਜਾ ਰਹੀ ਹੈ ਬਿਆਸ, ਗਲਤ ਬੰਦਿਆਂ ਦੀ ਭੀੜ ਜਾ ਰਹੀ ਹੈ, ਹੋਰ ਕੀ ਇਹਨਾਂ ਨੂੰ ਕੀ ਆਖੋ, ਗੀਟੀ ਪੱਥਰ ਜਾ ਰਹੇ ਨੇ, ਇਹਨਾਂ 'ਚ ਕੋਈ ਮਨੁੱਖ ਨਹੀਂ ਹੈ, ਸਭ ਗੀਟੀਆਂ ਪੱਥਰਾਂ ਦੀ ਭੀੜ ਹੈ, ਸਭ ਮੂਰਖਾਂ ਦਾ ਇਕੱਠ ਹੈ, ਕੁਝ ਵੀ ਨਹੀਂ ਹੈ। ਮੈਂ ਦਾਅਵੇ ਨਾਲ ਕਹਿ ਸਕਦਾ, ਇਤਨੀ ਗੱਲ ਮੈਂ ਦਾਅਵੇ ਨਾਲ ਕਹਿ ਸਕਦਾ। ਕੋਈ 10 ਸਾਲ ਪਹਿਲੇ ਇਹਨਾਂ ਨੇ ਇੱਕ ਕਿਤਾਬ ਛਾਪੀ, ਇੱਕ ਵੱਡੇ ਢੋਲ ਦਾ ਪੋਲ ਖੋਲ ਦਿੱਤਾ, ਕਿਤਾਬ ਦਾ ਨਾਂ ਰੱਖਿਆ, ਜਲੰਧਰ ਦੇ ਚੋਂ ਕਿਸੇ ਸਰਦਾਰ ਨਿਰੰਜਨ ਸਿੰਘ ਨੇ ਛਾਪੀ, ਔਰ ਹਜ਼ਾਰਾਂ ਦੀ ਤਾਦਾਦ ਵਿੱਚ ਦੇਸ਼ ਦੇ ਵਿੱਚ ਫ੍ਰੀ ਵੰਡੀ, ਵਿਦੇਸ਼ਾਂ 'ਚ ਫ੍ਰੀ ਵੰਡੀ। ਭਾਈ ਬੂਟਾ ਸਿੰਘ ਪ੍ਰਤਾਪ ਸਿੰਘ ਦੀ ਦੁਕਾਨ ਤੇ 5000 ਦੇ ਕਰੀਬ ਪਈਆਂ ਸਨ। ਮੈਨੂੰ ਕਹਿਣ ਲੱਗੇ ਗਿਆਨੀ ਜੀ ਸੁੱਟ ਗਏ ਨੇ ਤੇ ਕਹਿੰਦੇ ਜਿਹੜਾ ਗ੍ਰਾਹਕ ਆਵੇ ਮੁਫਤ ਦੇਈ ਜਾਓ, ਪਰ ਹੁਣ ਅਸੀਂ ਇਹਨਾਂ ਨੂੰ ਜਲਾ ਦੇਣਾ ਹੈ। ਮੈਂ ਕਿਹਾ ਕਿਉਂ? ਕਹਿੰਦੇ ਤੁਹਾਨੂੰ ਹੀ ਗਾਲਾਂ ਕੱਢੀਆਂ ਨੇ ਇਹਦੇ ਵਿੱਚ, ਪਾਣੀ ਪੀ ਪੀ ਕੇ ਗਾਲਾਂ ਕੱਢੀਆਂ ਨੇ, ਤੁਹਾਡੀਆਂ ਲਿਖੀਆਂ ਹੋਈਆਂ ਕਿਤਾਬਾਂ, ਤੁਹਾਡੀਆਂ ਕੈਸਟਾਂ ਔਰ ਪਖੰਡੀ ਗੁਰੂਆਂ ਬਾਰੇ ਤੁਹਾਡੇ ਵਿਚਾਰ, ਬਸ ਗਾਲਾਂ ਹੀ ਕੱਢੀਆਂ ਨੇ। ਮੈਂ ਕਿਹਾ ਇਹਨਾਂ ਕੋਲ ਗਾਲਾਂ ਤੋਂ ਇਲਾਵਾ ਫਿਰ ਹੋਰ ਹੈ ਹੀ ਕੀ, ਹੋਰ ਹੈ ਕੀ? ਕੋਈ ਦਲੀਲ ਨਹੀਂ, ਕੋਈ ਵਿਚਾਰ ਨਹੀਂ। ਮੈਂ ਤੇ ਸੈਂਕੜੇ ਦਫਾ ਚੈਲੰਜ ਕੀਤਾ, ਆਪ ਵਿਚਾਰ ਕਰ ਲਓ। ਮੇਰੇ ਖਿਆਲ ਆਮ ਬੰਦਾ ਇਤਨਾ ਖਰਚ ਨਹੀਂ ਕਰ ਸਕਦਾ। 10-15 ਲੱਖ ਰੁਪਏ ਤੋਂ ਉਸ ਕਿਤਾਬ ਤੇ ਖਰਚ ਹੋਇਆ ਹੋਣਾ। 500-700 ਸਫੇ ਦੀ ਕਿਤਾਬ ਫ੍ਰੀ ਵੰਡੀ, ਖਾਸ ਕਰਕੇ ਸਿੰਧੀ ਸਮਾਜ ਦੇ ਵਿੱਚ ਬਹੁਤ ਫ੍ਰੀ ਵੰਡੀ, ਕਿਉਂਕਿ ਸਿੰਧੀ ਸਮਾਜ ਦਾਸ ਨੂੰ ਬੁਲਾਉਂਦਾ ਹੈ, ਉਹ ਸਹਿਜਧਾਰੀ ਤੇ ਕਥਾ ਸੁਣਦੇ ਨੇ। ਉਹਨਾਂ ਨੂੰ ਡਰ ਪੈ ਗਿਆ ਸਾਡਾ ਸ਼ਿਕਾਰ ਹੈ ਕਿਧਰੇ ਇਹ ਗੁਰੂ ਨਾਨਕ ਨਾਲ ਨਾ ਜੁੜ ਜਾਣ ਸਾਰੇ। ਨਹੀਂ ਪਤਾ, ਬੜੀ ਛਾਪੀ ਉਹਨਾਂ ਨੇ, ਬੜੀ ਵੰਡੀ। ਗਲਤੁਲ ਆਮ ਸਹੀ, ਆਮ ਬੰਦੇ ਗਲਤ ਹੋਵਣ, ਬਹੁਤ ਵੱਡੀ ਭੀੜ ਗਲਤ ਹੋਵੇ ਸਹੀ ਸਮਝੀ ਜਾਂਦੀ। ਇੰਨੀ ਵੱਡੀ ਭੀੜ, ਨਿਰੰਕਾਰੀਆਂ ਦਾ ਸਮਾਗਮ ਆਉਂਦਾ ਦਿੱਲੀ ਦੇ ਵਿੱਚ 20 ਲੱਖ ਦਾ ਇਕੱਠ ਆਉਂਦਾ, ਇਤਨਾ ਹੋਰ ਕਿਸੇ ਦਾ ਵੀ ਨਹੀਂ ਆਉਂਦਾ, ਰਾਜਨੀਤਿਕ ਇਕੱਠ ਵੀ ਨਹੀਂ ਆਉਂਦਾ। ਉਹ ਵੱਡੀ ਜਿਹੜੀ ਭੀੜ ਆਉਂਦੀ ਹੈ ਭਗਤਾਂ ਦੀ ਆਉਂਦੀ ਹੈ, ਗਲਤ ਬੰਦਿਆਂ ਦੀ, ਕੁਛ ਵੀ ਨਹੀਂ, ਕੁਛ ਵੀ ਨਹੀਂ। ਸਹੀ ਗੱਲ ਇਤਨੀ ਬਾਰੀਕ ਆਉਂਦੀ ਹੈ, ਦਿਮਾਗ ਦੇ ਪੁਰਜ਼ੇ ਢਿੱਲੇ ਹੋ ਜਾਣਗੇ ਸਮਝਣ ਲੱਗੇ। ਇਹ ਬਾਣੀ ਬਿਰਲੋ ਵਿਚਾਰ ਸੀ ਜੇ ਕੋ ਗੁਰਮੁਖ ਹੋਏ। ਤੇ ਖਸਮ ਦੇ ਬੋਲਣੇ ਨੂੰ ਸਮਝਣ ਵਾਸਤੇ ਅਕਲ ਚਾਹੀਦੀ, ਪੂਰਾ ਜ਼ੋਰ ਲਾਣਾ ਪਏਗਾ। ਕਿੰਨੇ ਕੁ ਬੰਦੇ ਨੇ ਜਿਨ੍ਹਾਂ ਦੀ ਸਮਝ ਦੇ ਚ ਹੈ ਪਰਮਾਤਮਾ। ਜਨ ਨਾਨਕ ਕੋਟਨ ਮੈਂ ਕਿਨਹੂ ਗੁਰਮੁਖ ਹੋਏ ਪਛਾਨਾ। ਕਰੋੜਾਂ ਚ ਕੋਈ ਗੱਲ ਤੇ ਜੇ ਕਰੋੜਾਂ 'ਚ ਕੋਈ ਇੱਕ ਅੱਧਾ ਜਿਹਦੀ ਸਮਝ ਦੇ 'ਚ ਹੈ, ਤਾਂ ਧਿਆਨ ਨਾਲ ਸੁਣਨਾ, ਕਰੋੜਾਂ ਦੇ 'ਚ ਕੋਈ ਇੱਕ ਅੱਧਾ ਜਿਹਦੇ ਚੇਤੇ ਦੇ 'ਚ ਹੈ, ਜਿਹਦੀ ਯਾਦ ਦੇ 'ਚ ਹੈ। ਕੋਟਨ ਮੈਂ ਨਾਨਕ ਕੋ ਨਾਰਾਇਣ ਜੈ ਚੀਤ। ਕਰੋੜਾਂ 'ਚ ਕੋਈ ਇੱਕ ਅੱਧ ਜਿਹਦੇ ਚੇਤੇ। ਸਿਮਰਨ ਕਰੋ, ਸਿਮਰਨ ਕਰੋ, ਬੱਚਿਆਂ ਦਾ ਖਿਡੌਣਾ ਸਮਝ ਲਿਆ। ਸਿਮਰਨ ਕਰਨ ਦਾ ਮਤਲਬ ਕੀ? ਚੇਤੇ ਕਰਨਾ। ਪੰਜਾਬੀ 'ਚ ਕਹਿੰਦੇ ਨੇ ਚੇਤੇ ਕਰਨਾ, ਉਰਦੂ 'ਚ ਕਹਿੰਦੇ ਨੇ ਯਾਦ ਕਰਨਾ, ਸੰਸਕ੍ਰਿਤ ਦੇ 'ਚ ਕਹਿੰਦੇ ਨੇ ਸਿਮਰਨ ਕਰਨਾ। ਮੈਂ ਕਿਹਦਾ ਸਿਮਰਨ ਕਰਾਂਗਾ ਜਿਸ ਦੇ ਉੱਤੇ ਮੇਰੇ ਤੇ ਪ੍ਰਭਾਵ ਪੈ ਗਿਆ, ਜਿਹਦੀ ਮੈਨੂੰ ਸਮਝ ਹੈ? ਜੋ ਮੇਰੀ ਸਮਝ ਦੇ 'ਚ ਨਹੀਂ, ਉਹ ਮੇਰੀ ਸਿਮਰਤੀ 'ਚ ਕਿਸ ਤਰ੍ਹਾਂ ਹੋਵੇਗਾ? ਬੜੇ ਧਿਆਨ ਨਾਲ ਸੁਣਨਾ। ਜੋ ਮੇਰੀ ਸਮਝ ਦੇ 'ਚ ਨਹੀਂ, ਉਹ ਮੇਰੇ ਚੇਤੇ 'ਚ ਕਿਸ ਤਰ੍ਹਾਂ ਹੋਵੇਗਾ? ਜੋ ਮੇਰੀ ਸਮਝ ਦੇ 'ਚ ਨਹੀਂ ਹੈ, ਮੇਰਾ ਹਿਰਦਾ ਉਸ ਨੂੰ ਯਾਦ ਕਿਵੇਂ ਕਰੇਗਾ, ਕਿਸ ਤਰ੍ਹਾਂ ਯਾਦ ਕਰੇਗਾ? ਤੇ ਸਮਝ ਹੀ ਕੋਈ ਨਹੀਂ। ਕਰੋੜਾਂ 'ਚ ਕੋਈ ਇੱਕ ਅੱਧਾ ਜਿਹਦੀ ਸਮਝ ਦੇ 'ਚ ਹੈ। ਤੋ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ ਫਿਰ ਕਰੋੜਾਂ 'ਚ ਕੋਈ ਇੱਕ ਅੱਧਾ ਜਿਹਦੇ ਚੇਤੇ ਦੇ 'ਚ ਹੈ। ਕੋਟਨ ਮੈਂ ਨਾਨਕ ਕੋ ਨਾਰਾਇਣ ਜੈ ਚੀਤ। ਹੁਣ ਦੂਜਾ ਨੁਕਤਾ ਵੀ ਧਿਆਨ ਨਾਲ ਸੁਣ ਲੈਣਾ, ਬਾਕੀ ਖੁਲਾਸਾ ਸਵੇਰੇ ਕਰਾਂਗਾ। ਕਿਆ ਵਾਕਈ ਪਰਮਾਤਮਾ ਸਮਝ ਦੇ ਚ ਆ ਜਾਂਦਾ ਹੈ? ਅਗਰ ਸਮਝ ਦੇ ਚ ਆ ਜਾਂਦਾ ਹੈ ਤਾਂ ਫਿਰ ਮੇਰੀ ਸਮਝ ਵੱਡੀ ਹੈ, ਪਰਮਾਤਮਾ ਕੁਝ ਵੀ ਨਹੀਂ ਹੈ। ਮੇਰੇ ਪਿਆਲੇ 'ਚ ਅਗਰ ਸਾਗਰ ਆ ਜਾਂਦਾ ਹੈ ਤਾਂ ਸਾਗਰ ਮੇਰੇ ਪਿਆਲੇ ਨਾਲੋਂ ਵੱਡਾ ਨਹੀਂ ਹੈ। ਫਿਰ ਤੁਸੀਂ ਆਖੋਗੇ ਮੈਂ ਕਿਉਂ ਕਹਿੰਦਾ ਪਿਆ ਔਰ ਗੁਰਬਾਣੀ ਨੇ ਕਿਉਂ ਆਖਿਆ? ਸਮਝ ਸਮਝ ਕੇ ਇਹ ਸਮਝ ਮਿਲਦੀ ਹੈ ਕਿ ਸਮਝ ਸਮਝ ਕੇ ਇਹ ਸਮਝ ਮਿਲਦੀ ਹੈ, ਹੇ ਪ੍ਰਭੂ ਮੈਂ ਤੈਨੂੰ ਨਹੀਂ ਸਮਝ ਸਕਦਾ, ਨਹੀਂ ਸਮਝ ਸਕਦਾ। ਇਹ ਸਮਝ ਮਿਲਦੀ, ਤੂੰ ਸਮਰੱਥ ਵਡਾ ਮੇਰੀ ਮਤ ਥੋਰੀ, ਤੂੰ ਤੇ ਮਹਾਨ ਸਾਗਰ ਦੀ ਤਰ੍ਹਾਂ, ਮੇਰੀ ਅਕਲ ਤੇ ਨਿੱਕਾ ਜਿਹਾ ਪਿਆਲਾ। ਚਲੋ ਇਹਦੇ ਤੇ ਇੱਕ ਮੈਂ ਛੋਟੀ ਜਿਹਾ ਗਾਥਾ ਤੁਹਾਨੂੰ ਸਰਵਣ ਕਰਾਵਾਂ। ਏਥਨ ਦੀ ਗੱਲ ਹੈ, 2500 ਸਾਲ ਪੁਰਾਣੀ, ਯੂਨਾਨ, ਏਥਨ ਸ਼ਹਿਰ, ਸਮੁੰਦਰ ਦੇ ਤੱਟ ਤੇ ਸੁਕਰਾਤ ਟਹਿਲ ਰਿਹਾ ਸੀ ਸ਼ਾਮ ਦੇ ਸਮੇਂ। ਰੋਣ ਦੀ ਆਵਾਜ਼ ਪਈ ਕਿਸੇ ਬੱਚੇ ਦੀ ਕੰਨਾਂ ਦੇ ਵਿੱਚ। ਮਹਾਂਪੁਰਖਾਂ ਦੇ ਹਿਰਦੇ ਬੜੇ ਕੋਮਲ ਹੁੰਦੇ ਨੇ। ਜਦੋਂ ਆਵਾਜ਼ ਆਈ ਉਧਰ ਚਲੇ ਗਏ। ਬੱਚਾ ਰੋ ਰਿਹਾ ਸੀ। ਉਹਦੇ ਸਿਰ ਤੇ ਹੱਥ ਰੱਖ ਕੇ ਕਹਿਣ ਲੱਗੇ, ਬੇਟਾ ਕਿਉਂ ਰੋ ਰਿਹਾ ਹੈ? ਉਹਦੇ ਹੱਥ 'ਚ ਪਿਆਲਾ ਸੀ। ਕਹਿੰਦਾ ਬਹੁਤ ਦੇਰ ਦਾ ਇਸ ਸਮੁੰਦਰ ਨੂੰ ਮੈਂ ਪਿਆਲੇ 'ਚ ਭਰਨਾ ਚਾਹੁੰਦਾ, ਮੇਰੇ ਪਿਆਲੇ 'ਚ ਆ ਜਾਵੇ, ਪਰ ਮੈਂ ਥੱਕ ਗਿਆ, ਇਹ ਆਂਦਾ ਹੀ ਨਹੀਂ ਮੇਰੇ ਪਿਆਲੇ 'ਚ, ਬਚ ਜਾਂਦਾ। ਕਹਿੰਦੇ ਸੁਕਰਾਤ ਰੋਣ ਲੱਗ ਪਏ।
ਹੇ ਪ੍ਰਭੂ, ਤੂੰ ਇਸ ਬੱਚੇ ਤੋਂ ਮੈਨੂੰ ਅਕਲ ਦਿਲਾਣੀ ਸੀ, ਵਾਕਈ ਸਾਗਰ ਪਿਆਲੇ 'ਚ ਨਹੀਂ ਆਵੇਗਾ, ਨਹੀਂ ਆਵੇਗਾ, ਨਹੀਂ ਆਵੇਗਾ। ਇੰਜ ਬੋਲੀ ਗਏ, ਨਹੀਂ ਆਵੇਗਾ, ਨਹੀਂ ਆਵੇਗਾ। ਹੇ ਪ੍ਰਭੂ, ਤੂੰ ਇਤਨਾ ਮਹਾਨ, ਮੇਰੀ ਅਕਲ ਇੱਕ ਨਿੱਕਾ ਜਿਹਾ ਪਿਆਲਾ, ਇਸ ਸਾਗਰ ਪਿਆਲੇ 'ਚ ਨਹੀਂ ਆਵੇਗਾ, ਨਹੀਂ ਆਵੇਗਾ। ਇੰਜ ਬੋਲੀ ਗਏ। ਤੇ ਬੱਚੇ ਨੇ ਸੁਣਿਆ ਮੈਨੂੰ ਕਹਿ ਰਿਹਾ, ਭਾਵੇਂ ਸੁਕਰਾਤ ਤੇ ਆਪਣੀ ਧੁਨ ਦੇ 'ਚ ਮਸਤ ਸਨ, ਇਹ ਸਾਗਰ ਪਿਆਲੇ 'ਚ ਨਹੀਂ ਆਏਗਾ, ਨਹੀਂ ਆਏ, ਨਹੀਂ ਆਏ। ਬੱਚੇ ਨੇ ਵੀ ਸੁਣ ਲਿਆ, ਵਾਕਈ ਇਹ ਸਾਗਰ ਪਿਆਲੇ 'ਚ ਨਹੀਂ ਆਏਗਾ। ਉਹਨੇ ਪਤਾ ਕੀ ਕੀਤਾ? ਸਮੁੰਦਰ ਦੇ ਨੇੜੇ ਜਾ ਕੇ ਨਾ ਪਿਆਲਾ ਚੁੱਕ ਕੇ ਮਾਰਿਆ ਸਮੁੰਦਰ ਦੇ, ਆਖਿਆ ਜਾ ਸਾਗਰ, ਮੇਰੇ ਪਿਆਲੇ 'ਚ ਨਹੀਂ ਆਂਦਾ ਤੇ ਨਾ ਸਹੀ, ਮੇਰਾ ਪਿਆਲਾ ਤੇ ਤੇਰੇ ਵਿੱਚ ਆ ਸਕਦਾ।
ਬੋਲੇ ਸੋ ਨਿਹਾਲ।
ਕਹਿੰਦੇ ਨੇ ਇਹ 90 ਸਾਲ ਦਾ ਬੁੱਢਾ ਸੁਕਰਾਤ ਉਸ 4-5 ਸਾਲ ਦੇ ਬੱਚੇ ਦੀ ਪੈਰੀਂ ਪੈ ਗਿਆ। ਆਖਿਆ ਬੜੇ ਬੜੇ ਗ੍ਰੰਥ ਪੜ੍ਹ ਕੇ ਇਹ ਰਾਜ਼ ਨਹੀਂ ਲੱਭਿਆ, ਤੇਰੇ ਇਹਨਾਂ ਤੋਤਲੇ ਬੋਲਾਂ ਤੋਂ ਰਾਜ਼ ਲੱਭ ਪਿਆ। ਸਾਰੇ ਦਾ ਸਾਰਾ ਪਰਮਾਤਮਾ ਤੇ ਮੇਰੇ ਵਿੱਚ ਪ੍ਰਗਟ ਨਹੀਂ ਹੋ ਸਕਦਾ, ਪਰ ਮੈਂ ਸਾਰੇ ਦਾ ਸਾਰਾ ਉਸ ਵਿੱਚ ਲੀਨ ਹੋ ਸਕਦਾ, ਲੀਨ ਹੋ ਸਕਦਾ। ਗੱਲ ਸਮਝ ਆ ਗਈ, ਪਤਾ ਚੱਲ ਗਿਆ, ਰਾਜ਼ ਮਿਲ ਗਿਆ। ਅਗਰ ਕੋਈ ਆਖੇ ਸੂਰਜ ਮੇਰੇ ਘਰ ਦੇ ਚ ਆ ਜਾਏ, ਮੇਰੇ ਕਮਰੇ 'ਚ ਮੇਰੇ ਨਾਲ ਬੈਠੇ, ਜ਼ਮੀਨ ਨਾਲੋਂ ਹਜ਼ਾਰਾਂ ਗੁਣਾ ਵੱਡਾ ਸੂਰਜ, ਉਹਦੀ ਕਿਰਨ ਆ ਸਕਦੀ, ਉਹਦੀ ਰੋਸ਼ਨੀ ਆ ਸਕਦੀ ਹੈ, ਸੂਰਜ ਨਹੀਂ ਆ ਸਕਦਾ। ਤੇ ਸੂਰਜ ਆ ਵੀ ਗਿਆ ਤੇ ਤੂੰ ਹੋ ਵੀ ਨਹੀਂ ਸਕਦਾ, ਫਿਰ ਗੱਲ ਖਤਮ। ਪ੍ਰਭੂ ਦੇ ਗੁਣ ਅੰਦਰ ਪ੍ਰਵੇਸ਼ ਕਰ ਸਕਦੇ ਨੇ, ਉਹਦਾ ਚਾਨਣਾ ਅੰਦਰ ਪ੍ਰਵੇਸ਼ ਕਰ ਸਕਦਾ, ਉਹਦੀ ਰੋਸ਼ਨੀ ਅੰਦਰ ਪ੍ਰਵੇਸ਼ ਕਰ ਸਕਦੀ ਹੈ। ਰੋਸ਼ਨੀ ਸੂਰਜ ਦਾ ਹੀ ਰੂਪ ਆਉਂਦੀ, ਹੋਰ ਕੀ ਹੈ? ਪ੍ਰੇਮ ਹਰ ਕੋ ਰੂਪ ਹੈ, ਤਿਉ ਹਰ ਪ੍ਰੇਮ ਸਰੂਪ, ਏਕ ਹੋਏ ਦੋ ਯੋ ਮਿਲੇ ਜਿਉ ਸੂਰਜ ਔਰ ਧੂਪ। ਜਿਵੇਂ ਚਾਨਣਾ ਤੇ ਸੂਰਜ ਇੱਕੋ ਨੇ, ਤਿਵੇਂ ਗੁਣ ਤੇ ਪ੍ਰਮਾਤਮਾ ਇੱਕੋ ਹੀ ਨੇ। ਸਭ ਗੁਣ ਤੇਰੇ ਮਹਿ ਨਹੀਂ ਕੋਈ। ਕਿਰਨਾਂ ਦੇ ਰਾਹੀਂ ਸੂਰਜ ਰੋਸ਼ਨੀ ਵੰਡਦਾ ਹੈ, ਗੁਣਾਂ ਦੇ ਰਾਹੀਂ ਪ੍ਰਮਾਤਮਾ ਦਾ ਚਾਨਣਾ ਹਿਰਦੇ ਤੱਕ ਪਹੁੰਚਦਾ ਹੈ। ਧਾਰਮਿਕ ਮਨੁੱਖ ਦੀ ਕਿਸ ਤਰ੍ਹਾਂ ਪਹਿਚਾਣ ਹੋਵੇਗੀ? ਗੁਣਾਂ ਦਾ ਚਾਨਣਾ ਹੋਵੇਗਾ, ਪ੍ਰੇਮ ਹੋਵੇਗਾ, ਗਿਆਨ ਹੋਵੇਗਾ, ਦਇਆ ਹੋਵੇਗੀ, ਸਮਦ੍ਰਿਸ਼ਟੀ ਹੋਵੇਗੀ, ਨਿਰਵੈਰਤਾ ਹੋਵੇਗੀ, ਨਿਰਭੈਤਾ ਹੋਵੇਗੀ। ਮੈਂ ਫਿਰ ਅਰਜ਼ ਕਰਾਂ, ਜੋ ਸਮਝ ਦੇ ਚ ਨਹੀਂ ਉਹ ਚੇਤੇ ਚ ਕਿਸ ਤਰ੍ਹਾਂ ਹੋਵੇਗਾ? ਤੇ ਸਮਝ ਦੇ ਚ ਕੀ ਨਹੀਂ ਹੈ? ਸਮਝ ਸਮਝ ਕੇ ਇਹ ਸਮਝ ਮਿਲ ਜਾਂਦੀ ਹੈ, ਪ੍ਰਭੂ ਮੈਂ ਤੈਨੂੰ ਨਹੀਂ ਸਮਝ ਸਕਦਾ, ਨਹੀਂ ਸਮਝ ਸਕਦਾ। ਜੈਸੇ ਉਹ ਸਮਝ ਤੋਂ ਮਹਾਨ ਦਿਖਾਈ ਦਿੰਦਾ ਹੈ, ਸਮਝ ਪ੍ਰਭਾਵਿਤ ਹੋ ਜਾਂਦੀ ਹੈ, ਹਿਰਦਾ ਯਾਦ ਕਰਨ ਲੱਗ ਪੈਂਦਾ, ਫਿਰ ਉਹ ਭੁੱਲਦਾ ਹੀ ਨਹੀਂ। ਬਿਸਰਤ ਨਾਹੀ ਮਨ ਤੇ ਹਰੀ, ਭੁੱਲਦਾ ਹੀ ਨਹੀਂ।
ਫਿਰ ਭੁੱਲਦਾ ਹੀ ਨਹੀਂ, ਹਰ ਵਕਤ ਉਸ ਦੀ ਯਾਦ ਬਣੀ ਰਹਿੰਦੀ ਹੈ। ਉਹਦੀ ਯਾਦ ਮਹਾ ਆਨੰਦ ਹੈ ਤੇ ਉਹਨੂੰ ਭੁੱਲ ਜਾਣਾ ਮਹਾ ਦੁੱਖ ਹੈ। ਇਸ ਦਾ ਬਾਕੀ ਪਹਿਲੂ ਕੱਲ ਸਵੇਰੇ ਦੀ ਆਖਰੀ ਕਥਾ ਤੁਹਾਡੇ ਸਾਹਮਣੇ ਰੱਖ ਕੇ ਥਾਥੋਂ ਖਿਮਾ ਦੀ ਯਾਚਨਾ ਕਰਾਂਗੇ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਰਹਿਮਤ ਕਰਨ, ਬਖਸ਼ਿਸ਼ ਕਰਨ, ਸਾਡੀ ਮਤ ਪ੍ਰਭਾਵਿਤ ਹੋਵੇ, ਸਾਡੀ ਮਤ ਦੇ ਉੱਤੇ ਇਹ ਅਸਰ ਪੈ ਜਾਏ, ਹੇ ਪ੍ਰਭੂ ਤੂੰ ਮੇਰੀ ਮਤ ਤੋਂ ਵੱਡਾ ਹੈ, ਮੇਰੀ ਮਤ ਤੇ ਇੱਕ ਪਿਆਲੇ ਦੀ ਤਰ੍ਹਾਂ ਹੈ, ਤੂੰ ਤੇ ਸਾਗਰ ਦੀ ਤਰ੍ਹਾਂ। ਫਿਰ ਹਿਰਦਾ ਯਾਦ ਕਰਨ ਲੱਗ ਪਏਗਾ, ਬਸ ਉਸ ਦੀ ਯਾਦ ਮਹਾ ਆਨੰਦ ਹੈ। ਤੁਧ ਚਿਤ ਆਏ ਮਹਾ ਆਨੰਦਾ, ਜਿਸ ਵਿਸਰੇ ਸੋ ਮਰ ਜਾਏ ਜੀ। ਇੱਕ ਕੈਸਟ ਇਸ ਡੇਰੇ ਦੇ ਮੁਖੀ ਮਹਾਂਪੁਰਸ਼ਾਂ ਨੇ ਤਿਆਰ ਕਰਵਾਈ ਸੀ, ਜਿਸ ਦੀ ਵਿਆਖਿਆ ਦਾਸ ਨੇ ਕੀਤੀ ਸੀ। ਸਟੂਡੀਓ ਦੇ ਵਿੱਚ ਇਹ ਭਰੀ ਗਈ ਹੈ, ਗਾਲਬਨ ਦੋ ਕੈਸਟਾਂ ਨੇ, ਜਿਸ ਵਿੱਚ ਭਾਈ ਕਨ੍ਹਈਆ ਸਾਹਿਬ ਤੋਂ ਲੈ ਕੇ ਹੁਣ ਤੱਕ ਦਾ ਇਤਿਹਾਸ ਹੈ। ਇਹ ਮਹਾਂਪੁਰਖ ਰਿਲੀਜ਼ ਕਰ ਰਹੇ ਨੇ। ਬਾਹਰ ਭਾਈ ਕਰਨੈਲ ਸਿੰਘ ਜੀ ਹੋਰ ਸਟਾਲ ਲਾ ਕੇ ਬੈਠੇ ਨੇ, ਉਹਨਾਂ ਸੱਜਣਾ ਪਾਸੋਂ ਇਹ ਪ੍ਰਾਪਤ ਕੀਤੀ ਜਾ ਸਕਦੀ ਹੈ। ਇਹ ਦੋ ਕੈਸਟਾਂ ਦੇ ਵਿੱਚ ਸਾਰੀ ਜੋ ਹੈ ਵਿਆਖਿਆ ਹੈ। ਸਾਰਿਆਂ ਦਾ ਹਾਰਦਿਕ ਤੌਰ ਤੇ ਧੰਨਵਾਦ। ਭੁੱਲ ਚੁੱਕ ਦੀ ਸ਼ਮਾ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ।